ਹਾਂਜੀ, ਕਿੱਥੇ ਚੱਲੇ? ਬਾਏ। ਵੇਖ ਵੇਖ ਗਾਣੇ ਕਿੱਦਾਂ ਵਜਾਉਂਦੀ, ਵੇਖ ਖੁਸ਼ ਵੇਖ ਕਿੱਦਾਂ ਹੁੰਦੀ। ਬਾਏ। ਲੈ ਲੈ ਲੈ, ਇਹ ਕੀ ਹੋਣ ਡਿਆ? ਬਾਏ। ਖੁਸ਼ੀ ਬੜੀ ਹੋਣ ਡਈ। ਲੈ ਲੈ, ਇਹਨੂੰ ਕੀ ਹੋਣ ਡਿਆ?
ਫਿਰ ਨੂੰ ਬੜੀ ਖੁਸ਼ ਹੈ।
ਬਹੁਤ ਤਗੜੀ ਕੇ। ਹੱਪ ਚੁੱਪ ਚੁੱਪ, ਤੂੰ ਕਰ ਚੁੱਪ ਜਾ। ਬਾਏ। ਕਹਿੰਦੀ ਮੈਨੂੰ ਫੇਰ ਬਾਹਰ ਨੂੰ ਲੈ ਜਾਓ। ਕਿੱਦਾਂ ਇਹਨੇ ਬੜਾ ਵਕਤ ਨੂੰ ਫੜਿਆ ਇਹ ਕੁੜੀ ਨੇ। ਇਹ ਬਸ ਤੁਰਨ ਕੀ ਲਾਪੀ ਆ। ਇਹ ਬਸ ਕਦੀ ਕਣਕ ਖਿਲਾਰਨ ਜਾਂਦੀ, ਕਦੀ ਕੋਹ ਤੇ ਕਦੀ ਕੋਹ। ਤੁਰਦੀ ਵੇਖੋ ਕਿੱਦਾਂ ਇਹ।
ਇੱਧਰ ਵੇਖ ਕਿਰਨ ਦੇ ਕੰਮ।
ਇਹ ਕਿਹਨੇ ਸੀਤਾ?
ਕਿਰਨ ਨੇ ਜੋ ਜਾਚ ਸਿੱਖਦੀ ਤੇ ਕੱਟ ਕੱਟ ਕੇ ਲੀਰਾਂ ਝੁੱਗੀਆਂ ਜਿਹੀਆਂ ਸੀਂਦੀ ਰਹਿੰਦੀ।
ਆਇਆ ਉਹ ਕਰਨ ਡਈ ਹੁਣ।
ਹਰਗੁਣ, ਆਵੇ ਤੇਰਾ ਸੂਟ, ਤੇਰਾ ਸੂਟ ਆ ਬਾਹਾਂ ਲੱਗੀਆਂ ਉਹਨੂੰ ਬਸ।
ਹਰਗੁਣ। ਆਈ ਮਮ ਪੀਤਾ ਹੀ ਆਇਆ।
ਲੈ ਪਾ ਲਾ ਹੋਰ। ਹੋਰ ਪਾ ਲਾ ਵਿੱਚ ਲੈ।
ਹੋਰ ਪਾ ਦੇ ਮਾੜਾ ਜਿਹਾ। ਚੱਲ ਹੁਣ ਪੀਓ।
ਇਹਨੇ ਸਾਰਾ ਹੀ ਪਾ ਲੈਣਾ।
ਆਵੇ ਪਾਈਪਿੰਗ ਲਾਉਣੀ ਸਿੱਖਦੀ ਹੁੰਦੀ ਸੀ ਕਈ ਕੋ।
ਏਦਾਂ ਕਰਦੀ। ਦੇ ਇਹਨੂੰ ਫੇਰ ਪਾਣੀ ਪੀਣ ਨੂੰ। ਕੀ ਕਰਦੀ ਹੁੰਦੀ ਆ? ਦੇ ਪਾਣੀ ਪੀਣ ਨੂੰ।
ਮਾਸਾ।
ਪਿਆ। ਬੜੀ ਸਪੀਡ ਚ ਪੀਂਦੀ। ਲੈ ਵੀ ਆ ਝੋਲਾ ਲੱਭ ਗਿਆ ਸੀ ਹੁਣ। ਲੱਭਦੇ ਲੱਭਦੇ ਵੇਖੋ ਪੁਰਾਣਾ, ਬੜਾ ਵਧੀਆ, ਬੜਾ ਪੁਰਾਣਾ ਪਿਆ ਹੈ।
ਪੂਜਾ, ਇੱਧਰ ਫੜ।
ਮੈਂ ਲੈਣ ਆਇਆ ਵਾਂ ਬੰਦ ਮੱਖਣ। ਸੰਦੀਪ ਜਦੋਂ ਹਰਗੁਣ ਹੋਣ ਵਾਲੀ ਉਦੋਂ ਖਾਂਦੀ ਹੁੰਦੀ ਬਹੁਤ ਜ਼ਿਆਦਾ ਬੰਦ ਮੱਖਣ, ਤੇ ਹੁਣ ਅੱਜ ਮੈਂ ਕਿਹਾ ਚਲੋ ਉਦਾਂ ਲੈ ਆਉਂਦੇ, ਮੇਰਾ ਮਨ ਡਿਆ ਕਰਨ, ਮੈਂ ਕਿਹਾ ਚਲੋ ਖਾ ਲੈਂਦੇ ਆ ਪੂਰੀ ਫੈਮਿਲੀ। ਤੇ ਹੁਣ ਇੱਥੇ ਆਇਆ ਮੈਂ ਬੇਕਰੀ, ਵਿਜੇ ਬੇਕਰੀ ਆਇਆ ਹੋਇਆ। ਮੈਂ ਅੱਗੇ ਦੱਸਣ ਡਿਆ ਵਲੌਗ 'ਚ ਮੈਂ ਵੀ ਜਦੋਂ ਹਰਗੁਣ ਹੋਣ ਵਾਲੀ ਉਦੋਂ ਬੜੇ ਖਾਦੇ ਆ ਨਾ ਬੰਦ ਮੱਖਣ ਤੋਂ ਨਹੀਂ। ਅੱਜ ਮੈਂ ਚਲ ਘਰੇ ਟਰਾਈ ਕਰਕੇ ਦੇਖਦੇ ਹਾਂ, ਘਰੇ ਬਣਾਉਂਦੇ ਆ। ਨਹੀਂ ਜਾਚ ਨਾ, ਆਹ, ਬੇੜਾ ਕਰ ਕਰਕੇ ਸੁੱਟਤਾ ਲੱਗਦਾ। ਵੈਰੀ ਗੁੱਡ। 10 ਰੁਪਏ ਦਾ ਆਇਆ ਹੀ ਆ, ਬੜਾ ਵਧੀਆ ਸਸਤਾ ਹੀ। ਮੈਂ ਕਿਹਾ ਕਵਾ ਮਹਿੰਗੇ, ਸਸਤਾ ਹੀ ਆ। ਆ ਬੰਦ ਮੱਖਣ ਨਹੀਂ ਆ, ਬੇੜਾ ਗਰਕ ਬੰਦ ਵਾ, ਬੇੜਾ ਗਰਕ ਬੰਦ ਉਹ ਵਾਏ। ਠੀਕ ਹੈ, ਆ ਵੇਖੋ ਜੀ, ਇਹ ਕਿਹੜਾ ਬੰਦ ਭਲਾ? ਖਿਲਰਿਆ ਹੋਇਆ ਬੰਦ।
ਤੇ ਸਬੂਤਾ ਦੇ ਅੰਦਰ ਲੰਘਣਾ ਨਹੀਂ, ਤੋੜ ਕੇ ਲੰਘਣਾ।
ਹਾਂ, ਚਾਹ ਬਣਾਓ, ਗੱਲਾਂ ਨਾ ਕਰੋ, ਭਾਂਤ ਭਾਂਤ ਦੀਆਂ ਲੱਗੀ ਸਮਝ। ਕਿੰਨਾ ਸਵਾਦ ਬਣਿਆ। ਮੰਮੀ ਦੀ ਬਾਜੀ ਪੈ ਚੱਲੀ ਹੁਣੇ ਤਾਂ ਮੈਂ ਕਹਿੰਦਾ ਛੇਤੀ ਨਾ ਕਰੀਏ।
ਬਹੁਤ ਤਿਲਕਣੀ ਆ।
ਜੁੱਤੀ ਤਿਲਕਦੀ, ਮੰਮੀ ਦੀ ਬਾਜੀ ਪੈ ਚੱਲੀ, ਡਿੱਗ ਪੈਣਾ ਹੁਣੇ ਮੰਮੀ।
ਤੇ ਮੁਲਾਇਮ ਪਾਣੀ ਦੇ ਬੜੇ ਤਿਲਕਦੀ ਆ ਇਹ। ਲਾ ਲਈ ਤੇ ਹੈ ਮੈਂ ਘਰ ਹੀ ਪਰ।
ਉਹ ਚਾਹ ਬਣ।
ਚਾਹ ਦੇ।
ਇੱਕ ਟਰੇ ਲੈਣੀ ਸੀ ਤੇ।
ਆ ਲਓ ਚਾਹ ਸਰਾ ਲਓ। ਮੈਂ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਡੈਡੀ ਬਣਾਉਂਦੇ ਦੇਸੀ ਤਰੀਕੇ ਦੇ ਨਾਲ ਚਟਨੀ, ਤੁਹਾਨੂੰ ਦਿਖਾਉਣਾ ਹੈ। ਲੈ ਵੀ ਇੱਧਰ ਤੇ ਬਹਿ ਜਾ ਬਹਿ ਜਾ ਕਰਾਤੀ ਹੈ ਬਈ ਸ਼ਾਹ ਨੇ। ਸ਼ਾਹ ਬਹਿ ਜਾ ਬਹਿ ਜਾ ਕਰਾਈ ਜਾਣ ਡਿਆ ਈ। ਪਾਣੀ ਬੜਾ ਛੱਡਤਾ ਯਾਰ ਇਹਨੇ ਤੇ ਹਨਾ।
ਅਸਲੀ ਚਟਣੀ ਵੇਖੀ ਹੈ ਬਣਦੀ, ਐਵੇਂ ਤੂੰ ਉਹ ਸੁੱਕੀ ਜੀ ਪਤਾ ਨਹੀਂ ਕਿੱਦਾਂ ਦੀ ਬਣਾਈ।
ਆਹ ਮੈਂ 2 ਦਿਨ ਬਣਾ ਕੇ ਦਿੱਤੀ ਤੇ ਉਹਨੂੰ ਸੁੱਕੀ ਕਹਿ ਤਾ ਈ।
ਮਾੜੀ ਜੀ।
ਆਪ ਅੱਜ ਲੱਗ ਪਈ ਤੇ ਆਪਣੇ ਵਾਲੀ ਹਰੀ ਹੋ ਗਈ। ਬੱਲੇ ਆ ਤੇਰੇ ਹੈਂ, ਅੱਜ ਛੋਟੀ ਬੋਤਲ ਪੀ ਗਿਆ, ਕੱਲ ਨੂੰ ਵੱਡੀ ਬੋਤਲ ਪੀ, ਇਦਾਂ ਦੇ ਹੈਂ।
ਮੈਨੂੰ ਨਹੀਂ, ਮੈਂ ਪਾਣੀ ਥੋੜੀ ਪਾਇਆ।
ਲੈ ਵੀ ਚਟਨੀ ਤੇ ਬਹਿ ਜਾ ਬਹਿ ਜਾ ਕਰਾਤੀ ਪੂਰੀ ਡੈਡੀ ਨੇ ਹੈਂ। ਫਿਰ ਕਣਕ ਆਪਣੀ ਨੇ ਤੇ ਸੁਸਰੀ ਲੈ ਕੇ ਵਾਹ ਕੰਮ ਖਰਾਬ ਹੋਇਆ, ਹੁਣ ਧੁੱਪੇ ਸੁੱਕਣੇ ਪਾਈ ਆ ਵੀ। ਇਹ ਕੀ ਬਣਾਉਣ ਡੇ ਮੰਮੀ?
ਇਹ ਹਰਗੁਣ ਦਾ ਕਮੀਜ਼ ਮੈਂ ਕਿਹਾ ਬਣਾਉਣੀ ਆ ਤੇ ਪਰ ਨਿਗਾਹ ਨਹੀਂ ਕੰਮ ਕਰਨ ਦੀ।
ਮੰਮੀ ਹਰਗੁਣ ਦਾ ਕਮੀਜ਼ ਬਣਾਉਣ ਡੇ ਨੇ ਤੇ ਉਹ ਅਸਲ 'ਚ ਮੰਮੀ ਦੀ ਐਨਕ ਨੀ ਨਾ ਆਪਣੀ ਬਣ ਕੇ ਆਈ, ਟਾਈਮ ਲੱਗਣਾ। ਉਹ ਕਿੱਦਣ ਆਉਣੀ ਆ? ਸੋਮਵਾਰ?
ਕੱਲ ਭਾਵੇਂ ਆ ਜੇ।
ਅੱਛਾ ਅੱਛਾ ਅੱਛਾ, ਠੀਕ ਹੈ। ਵਿਖਾ ਭਲਾ। ਹੈ ਮੰਮੀ ਨੇ ਹੁਣੇ ਜੇ ਸੂਟ ਬਣਾਇਆ ਹਰਗੁਣ ਵਾਸਤੇ ਤੇ ਉਹ ਗਲਾ ਮੰਮੀ ਕੋ ਬਣ ਗਿਆ ਵਾ ਛੋਟਾ ਥੋੜਾ ਜਿਹਾ।
ਸੂਟ ਤੇ ਸੋਹਣਾ
ਇਹ ਹੁਣ ਇਹ ਵੀ ਥੋੜਾ ਜਿਹਾ ਡੂੰਘਾ ਕਰਨਾ ਪਊਗਾ। ਕੋਈ ਨਹੀਂ, ਹੱਲ ਤੇ ਹੋ ਹੀ ਜਾਣਾ, ਥੋੜਾ ਡੂੰਘਾ ਕਰਨਾ ਪੈਣਾ ਗਲਾ।
ਆ ਨਹੀਂ ਲੋੜ, ਇਹਨੂੰ ਲੋੜ ਵਾ।
ਨਹੀਂ ਨਹੀਂ, ਇਹੋ ਤੀਰ ਹੀ ਹੋਣਾ, ਮਿਠਾ ਕਰ ਲੈ ਫਿਰ।
ਹੋਰ ਠਾਂ ਕਰ ਦਾਂਗੇ ਫਿਰ ਰਹਿਣ ਤੋਂ ਇੱਥੋਂ ਤੱਕ ਹੋਏ।
ਹਾਂ ਬਸ, ਹਾਂ ਹਾਂ ਤੇ ਹੋ ਜੇ ਇੱਥੋਂ ਤੱਕ ਗਲਾ ਲੰਘਾਉਣਾ ਹੈ। ਆਹ ਸੌਖਾ, ਇੱਥੋਂ ਕਰਨਾ ਔਖਾ ਮੰਮੀ ਕੰਮ।
ਨਹੀਂ, ਮੈਂ ਇੱਥੋਂ ਜੇ ਡੀਪ ਕਰਨਾ, ਪਰ ਬੈਂਡ ਬਣਾਤਾ ਨਾ।
ਵੇਖ ਲਓ, ਇਹ ਘਰੇ ਕੱਪੜਾ ਹੈਗਾ ਤੇ ਮੰਮੀ ਨੇ ਸੀਤਾ।
ਬਿਆਨੀ ਟਾਕੀ ਲਾਉਣੀ ਪੈਂਦੀ ਇਹਦੇ ਠਾਂ ਤੱਕ ਥੋੜਾ ਜਿਹਾ ਲੈ ਆਵੇ।
ਇੱਥੇ ਹੀ ਨਾ।
ਹਾਂ,
ਨਹੀਂ ਵੱਖੀਆਂ ਤੋਂ ਤੇ ਆ ਜਾਊਗਾ ਵੀ, ਉੱਥੋਂ ਆਊ, ਉੱਥੋਂ ਗਲਾ ਆ ਥੋੜਾ ਜਿਹਾ
ਸਿਰ ਉਹਦਾ ਲੰਘ ਜੂਗਾ, ਐਡੀ ਗੱਲ ਨਹੀਂ ਹੈ।
ਕਿੰਨੀ ਲੰਘਦਾ।
ਮੈਂ ਤੇ ਇੱਥੇ ਹੀ ਅੜ ਗਿਆ ਇੱਥੇ ਇੱਕ।
ਹਾਂ, ਚੱਲ ਇੱਥੋਂ ਮੈਂ ਆਹ ਦੇੜ ਕੇ ਨਾ ਥੋੜਾ ਜਿਹਾ ਹੋਰ ਕੱਟ ਲਾ ਕੇ।
ਹਾਂ ਹੁਣ ਮੰਮੀ ਜਦੋਂ ਕਿਤੇ ਸੀਵੇਂ ਇਹ ਗੱਲ ਦਾ ਚੇਤਾ ਰੱਖਿਆ ਕਰ ਵੀ ਇਹ ਸਟੈਚੀਬਲ ਨਹੀਂ ਹੈਗੀ, ਥੋੜੀ ਜਿਹੀ ਖੁੱਲੇ ਸੀਆਂ ਕਰ, ਠੀਕ ਹੈ।
ਹਾਂ,
ਹੁਣ ਬੜੀ ਮਿਹਨਤ ਕੀਤੀ ਮੰਮੀ ਨੇ ਉਦੋਂ ਦੀ ਆ,
ਉਹ ਫਰੋਕ ਦੇ ਹਿਸਾਬ ਨਾਲ ਸੀਤਾ ਨਾ।
ਆਵੇ ਕੱਪੜਾ ਤੇ ਨਹੀਂ ਸੀਣਾ ਮਾਰਦੀਆਂ
ਬੜਾ ਸੋਹਣਾ ਸੀਤਾ। ਤਰਪਾਈ ਵੀ ਕਰਨੀ ਇਹਨੂੰ? ਇਹਨੂੰ ਲੋੜ ਨਹੀਂ, ਇਹ ਸਿੱਧਾ ਹੀ ਠੀਕ ਆ।
ਬਾਹਾਂ ਵੀ ਕਿਹੜੀਆਂ ਸੋਹਣੀਆਂ ਬਣੀਆਂ, ਕੱਪੜਾ ਤੇ ਬੜਾ ਵਿੱਚ ਆਵੇ ਹੈ।
ਆਹ ਤੇ ਫੇਰ ਠੀਕ ਆ ਕਿ ਲੈ ਖੁੱਲ ਵੀ ਸਕਦਾ ਹੈ।
ਮੈਨੂੰ ਉੱਤੇ ਨਹੀਂ ਫਿਟਿੰਗ 'ਚ ਵੀ ਲੱਗਦਾ ਨਾ, ਜਿਵੇਂ ਨਿੱਕਾ, ਜਿਵੇਂ ਥੱਲੇ ਇੱਕ ਅੱਧੀ ਕੋਈ ਟੀ-ਸ਼ਰਟ ਪਾਈ ਹੋਵੇ, ਉਹਦੇ ਉੱਪਰੋਂ ਕੱਲਾ ਨਹੀਂ।
ਨਹੀਂ ਉਹਦਾ ਕੀ ਖੁੱਲਾ ਹੋ ਜਾਊਗਾ ਕੱਪੜਾ ਤੇ ਮੰਮੀ ਕਹਿੰਦੇ ਹੈਗਾ ਅੰਦਰ।
ਆਹੋ, ਉਹੀ ਕਹਿਣ ਖੁੱਲਾ ਵੀ ਹੋ ਜੇ ਥੋੜਾ ਜਿਹਾ ਤੇ।
ਹਾਂ ਅੱਜ ਆਹ ਵਾਲੀ ਕਮੀਜ਼ ਪਾਲੀ, ਇਹ ਡੈਡੀ ਹੁਣਾਂ ਦਿੱਤੀ ਸੀ ਮੰਮੀ ਹੁਣਾਂ ਨੇ ਉਧਰੋਂ। ਤੇ ਪਹਿਲਾਂ ਤੇ ਸਰੀਰ ਬੜਾ ਮਾੜਾ ਸੀ, ਮੈਂ ਪਾਉਂਦਾ ਨਹੀਂ, ਹੋਰ ਤਰ੍ਹਾਂ ਦੀ ਲੱਗਦੀ। ਅੱਜ ਮੈਂ ਕਿੰਨੇ ਚਿਰਾਂ ਬਾਅਦ ਪਾਈ ਤੇ ਸੋਹਣੀ ਲੱਗਣ ਡਈ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਤੇ ਸੁੱਖ ਨਾਲ ਸਰੀਰ ਭਰ ਗਿਆ, ਭਾਰਾ ਹੋ ਗਿਆ। ਆ ਗਿਆ ਮੁੰਡਿਆ ਯਾਰ, ਘੜੀ ਮੁੜੀ ਗਾੜੀ ਆ ਜਿਹੜਾ।
ਰੁਕ ਜਾ।
ਹਾਂ, ਹਟ ਗਿਆ ਹੁਣ, ਹੁਣ ਹਟ ਗਿਆ।
ਕਿੱਥੇ ਚੱਲੇ?
ਹੈਂ?
ਕਿੱਥੇ ਚੱਲੇ?
ਮੈਂ ਕਿਤੇ ਵੀ ਨਹੀਂ ਚੱਲਿਆ, ਮੈਂ ਕਿੱਥੇ ਜਾਣਾ। ਤੇ ਆਪਾਂ ਲੈ ਗਏ ਸੰਦੀਪ ਜੋਗਾ ਹੁਣ ਬਰਥਡੇ ਗਿਫਟ, ਪਰ ਇਹ ਸੰਦੀਪ ਨੂੰ ਨਹੀਂ ਖੜਨਾ।
ਅੱਗੇ ਮੈਨੂੰ ਬੜਾ ਸਤਾਇਆ ਤੁਸੀਂ, ਮੈਂ ਹੋਰ ਨਾ ਲਿਆਇਓ ਹੁਣ ਮੇਰੇ ਵਾਸਤੇ।
ਇਹ ਅੱਜ ਸੰਦੀਪ ਜੋਗਾ ਇੱਕ ਬਰਥਡੇ ਗਿਫਟ ਵੀ ਲੈ ਆਉਂਦੇ ਆ, ਕਿਉਂਕਿ ਜਦੋਂ ਆਪਣੀ ਐਨੀਵਰਸਰੀ ਨਾ, ਉਹ ਤੋਂ ਅਗਲੇ ਦਿਨ ਹੀ ਇਹਦਾ ਬਰਥਡੇ ਆ। ਤੇ ਐਨੀਵਰਸਰੀ ਗਿਫਟ ਮੈਂ ਤੇ ਮੰਮੀ ਨੇ ਲੈ ਆਂਦਾ ਆ। ਤੇ ਦੇਖਦਾ ਆ ਜੇ ਮੇਰੇ ਨਾਲ ਲਵਲੀ ਤੇ ਰਾਜੂ ਹੁਣੀ ਤੁਰ ਪਏ ਤੇ ਉਹਨਾਂ ਨੂੰ ਮੈਂ ਕਹਿੰਦਾ ਆ ਵੀ ਆਓ ਨਾਲ ਚੱਲੀਏ ਵੀ, ਤੇ ਇਹ ਰਹੂਗੀ ਘਰੇ ਹੀ। ਇਹਦੀ ਤਿਆਰੀ ਸੀ ਜਾਣ ਦੀ, ਨਹੀਂ ਤੇ ਤੂੰ ਇਦਾਂ ਕਰ, ਤੂੰ ਲਵਲੀ ਵੱਲ ਬਹਿ ਜਾ।
ਮੈਂ ਇਕੱਲੀ ਨੇ ਕੀ ਕਰਨਾ।
ਲਵਲੀ ਨੂੰ ਰਹਿਣ ਦਿੰਦੇ, ਫਿਰ ਮੈਂ ਤੇ ਰਾਜੂ ਇਕੱਲੇ ਚੱਲ ਜਾਂਗੇ।
ਹਾਂ।
ਮੇਰੇ ਨਾਲ ਆ ਗਿਆ ਰਾਜੂ ਤੇ ਤੁਹਾਨੂੰ ਦਿਖਾਉਂਦੇ ਆ ਆਪਾਂ ਚੱਕਰੀ ਬਾਜ਼ਾਰ ਆਏ ਹਾਂ ਸਮਾਧ ਰੋਡ ਤੇ। ਮੰਦਿਰ ਕਿੰਨਾ ਸੋਹਣਾ ਸਜਾਇਆ ਹੈ, ਸ਼ਿਵਰਾਤਰੀ ਸੀ ਨਾ ਤੇ ਤਾਂ ਕਰਕੇ। ਆਹ ਦੇਖੋ ਸਾਹਮਣੇ ਮੰਦਿਰ, ਸੋਹਣਾ ਲੱਗਣਾ ਨਾ ਮੰਦਿਰ। ਗਿਫਟ ਆਪਾਂ ਲੈਣ ਦਾ, ਮੇਰੇ ਨਾਲ ਗਿਆ ਸੀਗਾ ਰਾਜੂ। ਘਰੇ ਆਪਾਂ ਪਹੁੰਚ ਗਏ ਆ ਤੇ ਇਸ ਵਲੌਗ ਦੇ ਵਿੱਚ ਤਾਂ ਨਹੀਂ ਦਿਖਾਇਆ, ਮੈਂ ਕਿਹਾ ਵੀ ਸੰਦੀਪ ਨੂੰ ਫਿਰ ਪਤਾ ਲੱਗ ਜਾਣਾ, ਕਿਉਂਕਿ ਇਹ ਵਲੌਗ ਤੇ ਆਪਾਂ ਕੱਲ੍ਹ ਜਾਂ ਪਰਸੋਂ ਅਪਲੋਡ ਕਰ ਦੇਣਾ ਹੈ ਮੈਂ, ਤੇ ਤਾਂ ਕਰਕੇ ਇਹਦੇ ਵਿੱਚ ਆਪਾਂ ਨਹੀਂ ਦਿਖਾਇਆ। ਕੀ ਆਈ? ਕੀ ਹੈ?
ਸਟੋਰੀ ਪਾਉਣ ਲੱਗੀ ਸੀ।
ਹਰਗੁਣ?
ਆਹੋ। ਫੋਨ ਫੜ ਕੇ ਮੇਰਾ।
ਮੈਂ ਤੇ ਰਾਜੂ ਗਏ ਸੀ ਬਾਜ਼ਾਰ, ਮੇਰੇ ਨਾਲ ਰਾਜੂ ਗਿਆ ਸੀ। ਲਵਲੀ ਦਾ ਆਇਆ ਫੋਨ ਤੈਨੂੰ?
ਨਹੀਂ।
ਅੱਛਾ ਅੱਛਾ। ਨਾ ਡਰਨਾ ਇਹਨੇ ਤੇ ਉਹ ਲੈ, ਇਹ ਤੁਰ ਕੇ ਆਉਂਦੀ ਗਾਂਹ ਨੂੰ। ਹੈ ਇਹ ਠੀਕ ਹੈ?
ਬਿੱਲੀ ਆ ਗਈ।
ਕਹਿ ਮਾੜਾ ਜਿਹਾ ਮੰਮੀ, ਇਹ ਠੀਕ ਹੈ?
ਓਏ ਬਿੱਲੀ, ਓਏ ਬਿੱਲੀ।
ਓਹੋ, ਐਨਕ ਨਹੀਂ ਲੈਂਦੀ ਮੰਮੀ?
ਠੀਕ ਵਾ।
ਸੱਚ ਐਨਕ ਨਹੀਂ ਲੈਂਦੀ? ਸੋਮਵਾਰ ਹੈ। ਹੈ ਡੈਡੀ ਜੀ?
ਸੋਮਵਾਰ।
ਅੱਜ ਕੀ ਵਾਰ ਹੈ?
ਸ਼ੁੱਕਰਵਾਰ।
ਹਾਂ, ਸ਼ੁੱਕਰਵਾਰ। ਓਹੋ, ਜਦੋਂ ਬੰਦੇ ਦਾ ਵਿਆਹ ਹੋ ਜਾਂਦਾ ਨਾ, ਇਹੋ ਹਾਲ ਹੁੰਦਾ ਉਦੋਂ। ਬੈਠੀ ਸੀ ਹੁਣੇ ਲੈ, ਡਰ ਲੱਗਦਾ ਵੀ ਕਿਤੇ ਡਿੱਗ ਨਾ ਪਏ ਵੀ, ਅੱਤ ਬਹੁਤ ਚੁੱਕਦੀ ਹੈ।
ਆਹੋ।
ਔਰ ਫੇਰ ਬਹਿ ਗਈ ਹੋਵੇ ਜਿੱਥੇ ਨਹੀਂ ਉੱਥੇ, ਇਹਨੂੰ ਕੋਈ ਪਤਾ ਨੀ ਲੱਗਦਾ ਕਿੱਥੇ ਬਹਿਣਾ, ਕਿੱਥੇ ਖਲੋਣਾ ਹੈ। ਡਿੱਗਣਾ ਹੀ ਬੇਬੇ, ਡਿੱਗਣਾ ਹੀ।
ਇਹ ਉਹ ਚੱਲੀ ਜਾ।
ਇਧਰ ਆਈਪੀਐਲ ਚੱਲ ਰਹੇ ਨੇ ਕੁੜੀਆਂ ਦੇ, ਇਹ ਸੈਮੀ ਫਾਈਨਲ ਮੈਚ ਚੱਲ ਰਿਹਾ, ਇਹਦੇ ਚ ਫਾਈਨਲ ਚ ਜਾਣਾ ਹੁਣ ਟੀਮ ਨੇ। ਰਾਇਲ ਚੈਲੰਜਰ ਦਾ ਚੱਲ ਰਿਹਾ ਤੇ ਮੁੰਬਈ ਇੰਡੀਅਨ, ਹਨਾ ਡੈਡ ਜੀ? ਦਿੱਲੀ ਚਲੀ ਗਈ ਆ ਫਾਈਨਲ ਦੇ ਵਿੱਚ। ਹੁਣ ਇਹਨਾਂ ਦੋਵਾਂ ਚੋਂ ਇੱਕ ਕਿਹੜੀ ਜਾਂਦੀ ਟੀਮ ਫਾਈਨਲ ਦੇ ਵਿੱਚ।
ਏਦਾਂ ਏਦਾਂ ਇਹ ਏਦਾਂ
ਗੁੱਸਾ ਕਰਦੇ।
ਗੁੱਸਾ ਕਰਦੇ, ਗੁੱਸਾ ਕਰਦੇ।
ਨਹੀਂ, ਐ ਐ ਕਰਕੇ ਐ। ਆਹੋ, ਆ ਬੁੱਲ ਅੰਦਰ ਕਰਕੇ ਕਰਤੀ ਆ।
ਹੈਂ?
ਐ ਜੇ ਐ ਕਰੀਦਾ ਹੈ।
ਮਾਰਦੀ ਕਿੱਦਾਂ, ਮੈਨੂੰ ਤੇ ਇਹ ਨੀ ਸਮਝ ਆਉਂਦੀ। ਲੈ ਯਾਰ, ਇਹਨੂੰ ਕੁੱਟ।
ਵੇਖੀ ਓਏ ਓਏ, ਗੁੱਸਾ ਕਰਨ ਦੀ, ਬੁੱਲ ਅੰਦਰ ਕਰਕੇ।
ਗੁੱਸਾ ਤੈਨੂੰ ਕਰਾਵਾਂ? ਹਾਏ ਪ੍ਰੋ।
ਏਦਾਂ ਏਦਾਂ ਏਦਾਂ
ਹਾਏ, ਬੁੱਲ ਫੇਰ ਅੰਦਰ ਕਰਨ।
ਹਾਂ, ਇਹਦੇ ਮਾਰੋ।
ਏਦਾਂ।
ਗੁੱਸਾ ਕਰਦੇ।
ਇਹਦੀ ਬਾਜੀ ਪੈਣੀ, ਇਹਦੀ ਬਾਜੀ ਪੈਣੀ। ਲੈ ਲੈ ਲੈ, ਹੁਣ ਕੀ ਕਰੇ ਦਾਦਾ ਫਾ ਕਹਿੰਦੇ ਹੈ ਹੱਥ ਕੋ ਛੱਡਿਆ ਵਾ ਹੋਈ ਕਿ
ਉਹ ਕਹਿੰਦੀ ਹੱਥ ਕੋ ਛੱਡਿਆ ਵਾ।
ਲੈ ਲੈ ਲੈ।
ਹੋਈ ਕਿ ਕਹਿੰਦੀ ਆ ਵੀ ਬਸ ਮੇਰੀ ਮਰਜ਼ੀ ਚੱਲੇ, ਤੇਰੀ ਮਰਜ਼ੀ ਕੋ ਚੱਲੇ। ਆਇਦਾ ਆਇਦਾ
ਗੁੱਸਾ ਕਰਦੇ ਹਰਗੁਣ। ਕਿੱਦਾਂ ਕਿੱਦਾਂ
ਚੱਲ ਉੱਠ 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 ਉੱਠ।
ਹਰਗੁਣ, ਕਿੱਦਾਂ ਕਿੱਦਾਂ?
ਆਇਦਾ ਆਇਦਾ ਆਇਦਾ। ਇੰਨੇ ਥਕਾ ਦੇਣੇ ਇਹਨੇ, ਸਾਰੀ ਰਾਤ ਲੱਗੀ ਰਹਿਣਾ ਤੇ ਇਹ ਤੇ ਵਿਹਲੀ ਹੋ ਗਈ। ਆ ਵੇਖੋ, ਵੇਖੇ ਵੇਖੇ, ਹੁਣ ਵੇਖੇ ਆ ਦੇ ਮੈਨੂੰ। ਬਹੁਤ ਇਹ ਵੀ ਨਾ
ਖਾਂਦੀ ਹੈ ਥੋੜੀ।
ਖਾਂਦੀ ਥੋੜੀ ਆ, ਅਗਲੇ ਬੰਦੇ ਨੂੰ ਸਤਾਉਣਾ ਬਸ। ਲੈ ਹੁਣ ਉਹਨੂੰ ਵੇਖਣ ਦੇ ਵੀ ਕਿਹੜੇ ਬੰਨੇ ਖਾਵਾਂ। ਲੈ। ਖੱਬੀ ਹੋ ਗਈ ਖੱਬੀ।
ਰੋਟੀ ਖਾ
ਉਹ ਏਦਾਂ ਕਰਦੀ
ਭਰੋਟੇ ਵੀ ਕਦੇ ਨਾ। ਹਾਂ, ਖਾਓ ਖਾਓ। ਭਰੋਟਿਆਂ ਨੂੰ ਕੀ ਕਰਦੀ ਆ?
ਆ, ਏਦਾਂ ਕਰਦੀ ਹੈ।
ਆਵੇ ਇਹ ਕਰਦੀ ਆ।
ਨਾਲੇ ਐ ਕਰਨਾ ਇਹਨੇ ਧੋਣਾ ਘਮਾਉਣੀ ਹੁੰਦੀ। ਇੱਕ ਆ ਇਹਨੂੰ ਆਦਤ। ਆਹੋ ਹਰਗੁਣ, ਨੱਚ ਕੇ ਵਿਖਾ ਦੇ।
ਇੱਕ ਮਿੰਟ, ਭਰੋਟੇ ਵੇਖੀ, ਭਰੋਟੇ ਵੀ ਖਾ ਲੈਂਦੇ। ਇੱਕ ਮਿੰਟ ਵੇਖੀ। ਇਹ ਉਹ ਹੈ ਭਰੋਟੇ ਵੀ।
ਸੰਧਿਆ ਤੇ ਫੜਾਓ ਉਹਨਾਂ ਨੂੰ।
ਓ ਹਾਂ, ਇਹ ਕੀ ਆ? ਕਮ ਰਮਾਨਾ ਖਾਓ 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 ਚੀਜੀ ਖਾਓ। ਵੇਖੋ ਭਰੋਟੇ ਵੇਖੋ। ਇਹ ਕਰਦਾ ਮੂੰਹ ਕੀ ਕਰਦੀ। ਫਿਰ ਵੇਖ, ਫਿਰ ਵੇਖ, ਮੈਂ ਤਾਂ ਨੀ ਨਾ ਕਹਿਣਾ ਕਿ ਆਪੇ ਕਰਦੀ। ਵੇਖਿਓ, ਸ਼ਾਬਾਸ਼, ਖਾਓ ਖਾਓ। ਲੈ ਇਹ ਕਰਦੀ ਆਈ, ਕੀ ਕਰਦੀ? ਲੈ ਹਾਂ, ਹੱਪ ਅਦਾ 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 ਲੈ।
ਅੱਜ ਮੰਮੀ ਠੀਕ ਨਹੀਂ, ਮੰਮੀ ਗਈ ਦਵਾਈ ਲੈਣ ਤੇ 102 ਬੁਖਾਰ ਹੋਇਆ ਮੰਮੀ ਨੂੰ ਤੇ ਲੀਵਰ ਦੇ 'ਚ ਸੋਜ ਆ ਗਈ ਆ। ਇਹ ਤਾਂ ਇਹ ਕਾਫੀ ਚਿਰ ਦੀ ਮਤਲਬ ਰਮਾਨ ਆਇਆ ਨਹੀਂ ਮੰਮੀ ਨੂੰ, ਦਵਾਈ ਦਵਾਈ ਖਵਾਈ ਸੀ ਕਾਫੀ, ਪਿਆ ਨਹੀਂ ਫਰਕ, ਪਰ ਹੁਣ ਮਤਲਬ ਆਪਣਾ ਡਾਕਟਰ ਸੱਜਣ ਹੀ ਆ ਤੇ ਉਹ ਕਹਿੰਦਾ ਕੋਈ ਨਹੀਂ, ਗਰੰਟੀ ਨਾਲ ਪਊਗਾ ਫਰਕ, ਬਾਕੀ ਵੇਖੋ। ਰਾਤ ਦੇ ਵੱਜ ਗਏ 11:30 ਤੇ ਰੋਟੀ ਨੂੰ ਦਿਲ ਕਰੀ ਜਾਂਦਾ, ਮੈਂ ਕਿਹਾ ਰੋਟੀ ਖਾ ਲਈਏ। ਤੇ ਸੰਦੀਪ ਨੇ ਲਾਈ ਹੈਗੀਆਂ ਰੋਟੀਆਂ ਤੇ ਵਾਧੂ ਆ। ਸਬਜ਼ੀ ਨਾਲ ਤੇ ਰੋਟੀ ਨਾਲ, ਰੋਟੀ ਨੂੰ ਦਿਲ ਨਹੀਂ ਕੀਤਾ ਖਾਣ ਨੂੰ, ਤੇ ਡੈਡੀ ਹੁਣਾਂ ਚਟਨੀ ਜਿਹੜੀ ਕੁੱਟੀ ਉਹਦੇ ਨਾਲ ਖਾ ਲੈਂਦੇ ਆ। ਤੇ ਇੱਕ ਆ ਕੀ ਇਹਨੂੰ ਕਹਿੰਦੇ ਆਰਓ ਆਵਾਜ਼ ਬੜੀ ਕਰਨ ਡਿਆ, ਪਤਾ ਕੀ ਹੈ, ਇਹ ਰਾਤ ਕਿਤੇ ਸੁੱਕਾ ਹੀ ਚੱਲ ਗਿਆ, ਟੈਂਕੀ ਇਹਦੇ ਵਿੱਚੋਂ ਪਾਣੀ ਖਤਮ ਹੋ ਗਿਆ ਤੇ ਰਾਤ ਚੱਲਦਾ ਰਿਹਾ ਕਿਤੇ। ਡੈਡੀ ਨੇ ਮੁੜ ਕੇ ਕਿਤੇ ਚਲਾਈ ਕਿਤੇ ਮੋਟਰ 3-4 ਵਜੇ ਨਾਲ ਹਨੇਰੇ, ਪਰ ਉਦੋਂ ਨੂੰ ਕੰਮ ਹੋ ਗਿਆ ਲੱਗਦਾ ਇਹਦਾ। ਆਏ ਓਏ ਪੁੱਤ ਦੀ ਬੋਦੀ ਓਏ ਮੇਰੇ ਰਾਜੇ ਦੀ। ਆਹ ਦਾਰੂ ਵਾਲਾ ਪਾਇਆ ਵਿੱਚ।
ਇਹਨੂੰ ਨਾ ਫੜਾਇਓ, ਮੂੰਹ ਚ ਪਾ ਲਓ।
ਛੱਡ ਗਿਆ। ਕਿੱਥੇ ਬੋਦੀ, ਕਿੱਥੇ ਪੁੱਤ ਦੀ? ਆਈ ਲੈ ਲੈ, ਹੁਣ ਫੋਨ ਵੇਖਣ ਲੱਗ ਪਈ। ਮੇਰੇ ਬੋਦੀ ਕਿੱਥੇ ਪੁੱਤ ਦੀ? ਪੁੱਤ ਦੀ ਬੋਦੀ ਕਿੱਥੇ? ਆਈ ਆਈ, ਤੇਰੀ ਅੱਜ ਬੋਦੀ ਬੜੀ ਸੋਹਣੀ ਲੱਗਣ ਡਈ ਹੈ ਨੀ, ਬੋਦੀ ਬੜੀ ਸੋਹਣੀ ਆ। ਇਹ ਕੀ ਹੈ? ਪਾਪਾ ਨੂੰ ਬਸ਼ੀ ਪਾ ਦੋ, ਇੱਧਰ ਆਓ, ਇੱਧਰ ਮੈਨੂੰ ਪਾਪਾ ਨੂੰ ਬਸ਼ੀ ਪਾ ਦੋ, ਪਾ ਦੋ, ਪਾ ਦੋ। ਆਜੋ ਆਜੋ ਆਜੋ। ਆ ਆ ਵੇਲ ਨਵੇਂ ਕੰਮਾਂ 'ਚ ਸਿੱਖੇ ਪੁੱਤ ਨੂੰ, ਪਾਪਾ ਨੂੰ ਬਸ਼ੀ ਪਾਉਂਦਾ ਈ। ਬਸ਼ੀ ਪਾ ਦੋ ਪਾਪਾ ਨੂੰ ਇੱਕ ਬਸ਼ੀ ਪਾ ਦੋ, ਪਾ ਦੋ। ਆ ਖਲੋ ਕੇ ਪਾਓ ਨਾ, ਉੱਠ ਕੇ ਬਸ਼ੀ ਪਾਓ ਨਾ, ਉੱਠ ਕੇ ਖਲੋ, ਖਲੋ ਤਾਂ ਉੱਠ ਕੇ ਬਸ਼ੀ ਪਾਓ, ਤਾਂ ਉੱਠ ਕੇ। ਹਾਂ, ਪਾਪਾ ਨੂੰ ਬਸ਼ੀ ਪਾ ਦੋ, ਬਸ਼ੀ ਪਾ ਦੋ। ਆ ਆ ਹੈ ਕਿੱਥੋਂ ਸਿੱਖੀ ਹੈ ਇਹ? ਦਾਦੇ ਕੋ, ਦਾਦੀ ਕੋ। ਆ ਪੁੱਤ, ਹਾਂ, ਪਾਪਾ ਨੂੰ ਬਸ਼ੀ ਪਾ ਦੋ ਇੱਕ। ਆ ਤੇ ਬਸ ਬਸ, ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ। ਚੁੱਪ ਕਰਾ ਦੋ ਸਾਰੇ ਕੋ, ਚੁੱਪ ਚੁੱਪ।
ਗੋਡ ਗਿਫਟਡ ਕਹਿ ਸਕਦੇ।
ਪੁੱਤ ਮੇਰਾ ਚੁੱਪ। ਪੀ ਲੈ, ਪੀ ਲੈ, ਠੀਕ ਹੈ, ਚੰਗੀਆਂ ਚੀਜ਼ਾਂ ਪੀਣੀਆਂ ਚਾਹੀਦੀਆਂ ਨੇ, ਠੀਕ ਹੈ, ਲੱਗੀ ਸਮਝ? ਇਹ ਪੀ ਰਹੀ ਹੈ ਜਵੈਣ ਦਾ ਪਾਣੀ। ਹਾਂ, ਇਹ ਚੰਗਾ ਹੁੰਦਾ ਹੈ ਵੈਸੇ ਵੀ।
ਆ ਮੇਰੀ ਬਾਂਹ ਫੜ ਕੇ ਖਲੋ ਗਈ। ਏਦਾਂ ਮੈਂ ਬਾਂਹ ਕੀਤੀ, ਬਾਂਹ ਫੜ ਕੇ ਕਿੱਦਾਂ ਖਲੋ ਗਈ, ਉਹਨੂੰ ਤੇ ਸਪੋਰਟ ਮਿਲ ਗਈ।
ਕਿੱਦਾਂ?
ਆਹ ਬਾਂਹ ਕਿੱਥੇ ਤੇਰੀ?
ਉਹ ਮੂੰਹ ਕਰਨ ਦੀ ਆ।
ਹਾਏ ਨੀ ਮੈਂ ਮਰ ਜਾ, ਕਿੱਡਾ ਟੋਣਾ ਬਾਂਹ ਇਹ ਕਰਨੀ ਬਾਂਹ।
ਲੈ ਲੈ ਲੈ।
ਕਿੱਥੇ ਤੇਰੀ ਬਾਂਹ? ਬਾਂਹ ਕਿੱਥੇ?
ਚੱਕ, ਕਦੀ ਠੰਡਾ ਤੇ ਕਦੀ ਗਰਮ। ਬਖੰਡ ਲੈ।